ਇਹਦਾ ਨਗਰ ਕੀਰਤਨਾਂ ਦੀ ਜਿਹੜੀ ਅਗਵਾਈ ਆਉ ਸੰਤ ਮਹਾਂਪੁਰਸ਼ ਕਰਦੇ ਨੇ ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਆ। ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ ਵੱਖ-ਵੱਖ ਜਗ੍ਹਾ ਤੋਂ ਹੁੰਦਾ ਬਟਾਰਾ, ਣਾਟਾਲੀਵਾਲ, ਮਹਿਤਾ ਚੌਕ, ਰਈਆ ਜੰਡਿਆਲਾ ਤੇ ਅੰਮ੍ਰਿਤਸਰ ਪੜਾ ਸੀਗਾ ਹੁਣ ਇਥੋਂ ਅਗਲੇ ਪੜਾ ਵਾਸਤੇ ਜਾਂਦੇ ਪਾਏ ਨੇ। ਪੰਗਾ ਬਲਾਚੌਰ ਦਾ ਇਹ ਨਗਰਕੀਪੰਦੀ ਸਮਾਪਤੀ ਜਿਹੜੀ ਆ ਕਿ 22 ਤਰੀਕ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬੀ ਦਾ ਫੇਰ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਦੀ ਚਾਤਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ। ਇਹਦਾ ਨਗਰ ਕੀਰਤਨਾਂ ਦੀ ਜਿਹੜੀ ਅਗਵਾਈ ਆਉ ਸੰਤ ਮਹਾਂਪੁਰਸ਼ ਕਰਦੇ ਨੇ ਅਸੀਂ ਪੰਜਾਬ ਸਰਕਾਰ ਵੱਲੋਂ ਆ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਆ ਚਾਰ ਨਗਰ ਕੀਰਤਨ ਜਿਹੜੇ ਨੇ ਉਹ ਇਸ ਜਿਹੜੇ 350 ਸਾਲਾਂ ਗੁਰੂ ਸਾਹਿਬ ਦੀ ਸ਼ਾਦ ਨੂੰ ਸਮਰਪਿਤ ਵਕ ਵਕ ਤਾਂ ਉਹ ਸ਼ੁਰੂ ਕੀਤੇ ਗਏ ਨੇ ਇੱਥੋਂ ਅੱਜ ਜਿਹੜੇ ਚੱਲੇ ਪਏ ਨੇ ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੋਇਆ ਬਟਾਲਾ, ਥਾੜੀਵਾਲ, ਮੈਤਾ ਚੌਂਕ, ਰਈਆ, ਜੰਡਿਆਲਾ ਤੇ ਅੰਮ੍ਰਿਤਸਰ ਪੜਾ ਸੀਗਾ ਹੁਣ ਇਥੋਂ ਅਗਲੇ ਪੜਾ ਵਾਸਤੇ ਚੱਲੇ ਪਾਏ ਨੇ ਜਿਹਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ, ਸ੍ਰੀ ਤਰਨਤਨ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾ ਹੋਏਗਾ ਇਸ ਤੋਂ ਉਪਰੰਤ ਨਵਾਂ ਸ਼ਹਿਰ ਪੰਗਾ ਬਲਾਚੌਰ ਦਾ ਇਹ ਨਗਰਕੀਪ ਫੰਦੀ ਸਮਾਪਤੀ ਜਿਹੜੀ ਆ ਕਿ 22 ਤਰੀਕ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ ਦਿੱਤੀ ਹੋਏ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਉਪਾਲੇ ਜਿਹੜੇ ਨੇ ਐਸ਼ੀ ਗਏ ਦੇ ਜਰੂਰੀ ਪੰਜਾਬ ਸਰਕਾਰ ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਅ ਦਰਸ਼ਨਾ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਹੋਵੇ ਅਸੀਂ ਉਚਿਤ ਪ੍ਰਬੰਧ ਕੀਤੇ ਨੇ ਉੱਥੇ ਰਹਿਣ ਵਾਸਤੇ ਜ श्री ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਵਾਸਤੇ ਜਿਹੜਾ ਹੈ ਤਿੰਨ ਟੈਂਟ ਸਿਟੀ ਲਾਏ ਨੇ ਜਿਹਦੇ ਵਿੱਚ 10000 ਦੇ ਕਰੀਬ ਸੰਗਤ ਜਿਹੜੀ ਆ ਪਹਰਾ ਕਰ ਸਕਦੀ ਆ ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ ਟਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਂਦੀ